ਨਹੀਂ, ਮੈਂ ਤਾਂ ਨਹੀਂ ਦੇਖੋ ਜੀ ਇਸ ਚੀਜ਼ ਗੱਲ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ। ਤਾਂ ਜੇ ਹਰ ਕੋਈ ਆਪ ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਲੈਣ ਲੱਗ ਗਿਆ ਤੇ ਫਿਰ ਤਾਂ ਅਨਾਰਕੀ ਫੈਲ ਜੂਗੀ। I don't think ਕਿ ਕਿਸੇ ਵੀ ਰਿਸਪੌਂਸਿਬਲ ਸੀਟ ਦੇ ਉੱਪਰ ਬੈਠੇ ਹੋਏ ਕਿਸੇ ਵੀ ਸਤਿਕਾਰਯੋਗ, ਚਾਹੇ ਉਹ ਕਿਸੇ ਧਰਮ, ਮਜ਼ਹਬ, ਫਿਰਕੇ ਨਾਲ ਨੂੰ ਬਿਲੋਂਗ ਕਰਦੇ ਨੇ, ਪਰ ਜੇ ਉਹ ਕਿਸੇ ਰਿਸਪੌਂਸਿਬਲ ਥਾਂ ਦੇ ਉੱਪਰ ਪਲੇਸ ਨੇ ਤੇ ਇਹੋ ਜਿਹੀ ਗੱਲ ਜਿਹੜੀ ਮੈਂ ਸਮਝਦਾ ਕਿ ਨਹੀਂ ਕਰਨੀ ਚਾਹੀਦੀ। ਹਾਂ, ਜੇ ਕਿਸੇ ਦੀਆਂ ਕੋਈ ਧਾਰਮਿਕ ਭਾਵਨਾਵਾਂ ਹਰਟ ਹੁੰਦੀਆਂ ਨੇ, ਕੋਈ ਹੋਰ ਹੁੰਦਾ, ਤਾਂ ਉਹਦੇ ਲਈ ਲਾਅ ਹੈ ਜਿਹੜਾ ਉਹ ਵੈਲ ਇਨ ਪਲੇਸ ਹੈ, ਉਹਦੇ ਮੁਤਾਬਕ ਸਰਕਾਰ ਔਰ ਪੁਲਿਸ ਕਾਰਵਾਈ ਕਰੂਗੀ।
ਅਮਨ ਜੀ, ਲੇਕਿਨ ਤੁਹਾਨੂੰ ਲੱਗਦਾ ਨਹੀਂ ਇਹਦੇ ਉੱਤੇ ਜਿਹੜੀ ਵਲਗੈਰਿਟੀ ਵਗੈਰਾ ਹੈਗੀ ਹੈ ਸੋਸ਼ਲ ਮੀਡੀਆ ਤੇ ਜਿਹੜੀ ਆ ਰਹੀ ਇਨਫਲੂਐਂਸਰ ਦੁਆਰਾ, ਉਸ ਨੂੰ ਕੰਟਰੋਲ ਕਰਨ ਦੀ ਬੇਹੱਦ ਜ਼ਰੂਰਤ ਹੈ ਕਿ ਉਸ ਤੇ ਕੋਈ ਚੈੱਕ ਹੋਣਾ ਚਾਹੀਦਾ?
ਨਹੀਂ, ਡੈਫੀਨਿਟਲੀ ਕੰਟਰੋਲ ਕਰਨਾ ਚਾਹੀਦਾ ਜੀ, ਪਰ ਉਹ ਮੈਂ ਸਮਝਦਾ ਕਿ ਜਿਹੜਾ ਇਹ ਮੀਡੀਆ ਦਾ ਡੋਮੇਨ ਹੈ, ਇਹ more or less that is controlled by the central act। ਉਹਦਾ ਗਵਰਨਮੈਂਟ ਆਫ ਇੰਡੀਆ ਨੂੰ ਹੀ ਉਹਦੇ ਉੱਪਰ ਕੰਮ ਜਿਹੜਾ ਉਹ ਕਰਨਾ ਚਾਹੀਦਾ ਹੈ। ਪਰ ਫਿਰ ਵੀ ਇਹ ਦੇਖੋ, ਇਹ ਨਹੀਂ ਹੈ ਕਿ ਇਕੱਲਾ ਕਾਨੂੰਨ ਕੰਟਰੋਲ ਕਰੇ। ਮੈਂ ਸਮਝਦਾ ਕਿ ਇੱਕ ਸੈਲਫ ਰਿਸਟ੍ਰੇਂਟ ਵੀ ਹਰ ਸਿਟੀਜ਼ਨ ਨੂੰ ਆਪਦੇ ਉੱਪਰ ਚਾਹੀਦਾ ਹੈ। ਕੁਝ ਵੀ ਪੋਸਟ ਕਰੀ ਚੱਲੋ ਤੁਸੀਂ just for likes, that is also not acceptable, ਉਹ ਵੀ ਜਾਇਜ਼ ਨਹੀਂ ਹੈ। ਸੋ ਇੰਨਾ ਕੁ ਡੀਸੈਂਸੀ ਤਾਂ ਹਰ ਕਿਸੇ ਨੂੰ ਚਾਹੀਦੀ ਵੀ ਹੈ, ਪਰ ਜੇ ਕੋਈ ਉਸ ਡੀਸੈਂਸੀ ਨੂੰ ਕ੍ਰਾਸ ਵੀ ਕਰਦਾ, ਬਟ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਕੋਈ ਬੰਦਾ ਕਾਨੂੰਨ ਆਪਦੇ ਹੱਥ 'ਚ ਲਵੇ।
ਅਮਨ ਜੀ, bikram singh majithia ਨੇ ਕੁਝ ਫੋਟੋਜ਼ ਜੋ ਨੇ ਤੁਹਾਡੇ ਕੈਬਨਿਟ ਕੋਲੀਗ ਨੇ ਡਾਕਟਰ ਰਵਜੋਤ, ਉਹਨਾਂ ਦੀਆਂ ਸ਼ੇਅਰ ਕੀਤੀਆਂ ਨੇ ਤੇ ਕਹਿੰਦੇ ਕਿ ਆਬਜੈਕਸ਼ਨੇਬਲ ਫੋਟੋਜ਼ ਨੇ, ਕਹਿੰਦੇ ਕਿ ਅਸਤੀਫਾ ਦੇਣਾ ਚਾਹੀਦਾ, ਰਿਜ਼ਾਈਨ ਕਰਨਾ ਚਾਹੀਦਾ ਇਹਨਾਂ ਨੂੰ ਕੈਬਨਿਟ ਮੈਂਬਰ।
ਨਹੀਂ, ਉਹਦੇ ਬਾਰੇ ਤਾਂ ਡਾਕਟਰ ਰਵਜੋਤ ਨੇ ਕੱਲ ਨਾਲ ਦੀ ਨਾਲ ਹੀ ਪੋਸਟ ਵੀ ਪਾ ਦਿੱਤੀ ਸੀਗੀ, ਤੁਸੀਂ ਉਹ ਵੀ ਮੈਂਸ਼ਨ ਕਰੋ। ਜਿਹੜੀ ਇੱਕ ਚੀਜ਼ ਉਹ ਖੁਦ ਹੀ ਕਲੈਰੀਫਾਈ ਕਰ ਚੁੱਕੇ, ਉਹਦੇ ਬਾਰੇ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ।
FIR ਅੱਜ ਕਹਿੰਦੇ ਡਾਕਟਰ ਰਵਜੋਤ ਕਰ ਰਹੇ ਹੈ, ਮਾਨਹਾਨੀ ਦਾ ਕੇਸ ਵੀ ਕਰ ਰਹੇ ਹੈ, 2:30 ਵਜੇ ਪੀਸੀ ਵੀ ਕਰ ਰਹੇ ਹੈ ਕਿ ਮੇਰੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਇਸਤੇਮਾਲ ਕੀਤਾ ਗਿਆ।
ਨਹੀਂ, ਡੈਫੀਨਿਟਲੀ ਜੀ, ਮੈਂ ਸਮਝਦਾ ਕਿ ਰਾਜਨੀਤੀ ਇੰਨੇ ਹੋਛੇ, ਇੰਨੇ ਹਲਕੇ ਲੈਵਲ ਤੱਕ ਕੋਈ ਵਿਅਕਤੀ ਲੈ ਜਾਊਗਾ, ਇਹ ਮੈਂ ਐਕਸਪੈਕਟ ਨਹੀਂ ਕਰਦਾ, ਇਹ ਜਾਇਜ਼ ਨਹੀਂ ਹੈ। ਬਾਕੀ ਡਾਕਟਰ ਰਵਜੋਤ ਨੇ ਕੱਲ ਟਵੀਟ ਵੀ ਇਹਦੇ ਬਾਰੇ ਕੀਤਾ, ਤੁਸੀਂ ਕਹਿ ਰਹੇ ਹੋ 2:30 ਵਜੇ ਪ੍ਰੈਸ ਕਾਨਫਰੰਸ ਕਰ ਰਹੇ ਨੇ। I think ਉਹ ਸਾਰੀ ਡਿਟੇਲਸ ਨੇ ਜਿਹੜੀਆਂ ਖੁਦ ਹੀ ਤੁਹਾਡੇ ਸਾਹਮਣੇ ਰੱਖ ਦੇਣਗੇ।
लेकिन आप पार्टी प्रधान भी हैं और ऐसे में पार्टी की छवि को भी उस पर धक्का लगता है, तो उस पर क्या कहेंगे? कैसे?
नहीं, पार्टी की छवि को धक्का कैसे लगता है जी?
क्योंकि आपके विधायक हैं आपके।
वो उन्होंने कहा है कि सुनिए, उन्होंने कहा है कि मेरी एक्स वाइफ के साथ मेरी जो प्राइवेट फोटोज हैं उसको एआई से के साथ उसको मॉर्फिंग करके, उसको छेड़छाड़ करके उसके डाला जा रहा है। ये पार्टी की छवि को इससे कैसे धक्का लगेगा जी? ये तो जो बंदा डाल रहा है उसका किरदार के ऊपर सवाल खड़ा होता है कि वो इतनी हल्की राजनीति करेंगे अब।
ਲੇਕਿਨ ਅਮਨ ਜੀ, ਜਿਸ ਤਰ੍ਹਾਂ ਉਹਨਾਂ ਨੇ ਟਵੀਟ ਕੀਤਾ ਹੈ, ਉਹਨਾਂ ਨੇ ਕਿਹਾ ਕਿ ਪਹਿਲਾਂ ਦੋ ਵੱਡੇ ਲੀਡਰ ਆਮ ਆਦਮੀ ਪਾਰਟੀ ਦੇ, ਹੁਣ ਆ ਤੀਜਾ ਲੀਡਰ ਜਿਹੜਾ ਹੈ, ਉਹ ਵੀ ਇਸ ਤਰ੍ਹਾਂ ਦੀਆਂ ਉਸਦੀਆਂ ਫੋਟੋਆਂ ਵਾਇਰਲ।
ਕੀ Langah ਸਾਬ੍ਹ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੀ?
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਲੋਕ ਹਾਂ, ਚਾਹੇ ਤੁਸੀਂ ਲੋਕ ਹੋ, ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ੍ਹ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੰਨੀ ਹਲਕੀ ਹੋਛੀ ਰਾਜਨੀਤੀ ਸਿਰਫ ਔਰ ਸਿਰਫ ਚਾਰ ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਤੇ Majithia ਜੀ ਜੇ ਇੰਨੇ ਸਮਾਜ ਦੇ ਠੇਕੇਦਾਰ ਨੇ, ਤੇ ਇਹੋ ਜਿਹੀਆਂ ਖਬਰਾਂ ਜਾਂ ਫੋਟੋਆਂ ਉਹਨਾਂ ਨੂੰ ਹਰ ਇਲੈਕਸ਼ਨ ਤੋਂ 2 ਦਿਨ ਪਹਿਲਾਂ ਹੀ ਕਿਉਂ ਮਿਲਦੀਆਂ ਨੇ? ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ very sorry state of affairs, ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟੀਕਲ ਲੀਡਰਸ ਨੇ ਜਿਹੜੇ ਕੁਝ ਕੁ ਚੰਦ ਕੀ ਨੇ, ਦੋ ਚਾਰ ਨੇ, ਉਂਗਲਾਂ ਤੇ ਗਿਣ ਲਓ ਸੀ, ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ।
पर टाइमिंग भी चर्चा का विषय, इलेक्शन के दौरान ये सब चीजें।
ये तो मैं तो बोल दिया आपको कि ये सिर्फ और सिर्फ इलेक्शन में क्यों निकल के आता है। और वो भी जो अब रवजोत ने खुद बोल दिया कि एक्स वाइफ के साथ जो प्राइवेट पिक्चर्स हैं वो मॉर्फिंग करके दे दिए। ये कोई अब ये लोग लोगों के बेडरूम तक भी घुसेंगे? This is ridiculous यार। This is total nonsense and crap what these people are doing.